ਮੈਂ ਅੱਜ
ਸ਼ੀਤਲ ਜੀ, ਜਿਹੜੀ ਅੱਜ ਮੰਦਭਾਗੀ ਘਟਨਾ ਹੋਈ ਹੈ, ਤੁਸੀਂ ਇਸ ਬਾਰੇ ਇੱਕ ਦਿਨ ਪਹਿਲਾਂ ਲਾਈਵ ਹੋ ਕੇ ਚੇਤ ਵੀ ਕੀਤਾ ਸੀਗਾ। ਲੱਗਦਾ ਹੈ ਕਿ ਕਿਸੇ ਨੇ ਇਹਨਾਂ ਦੀ ਮਦਦ ਨਹੀਂ ਕੀਤੀ, ਹਸਪੀਟਲ ਨਾਲ ਕਿਸੇ ਨਾਲ ਰਾਬਤਾ ਨਹੀਂ ਹੋਇਆ ਸਰਕਾਰ ਵੱਲੋਂ?
ਮੈਂ ਪਿਛਲੇ 10 ਦਿਨਾਂ ਤੋਂ ਜਲੰਧਰ ਵੈਸਟ ਦੇ ਲਈ ਖਾਸ ਕਰਕੇ 7-8 ਜਿਹੜੀ ਡੈਥ ਹੋਈਆਂ, ਉਹਨਾਂ ਦੇ ਉੱਤੇ ਲਗਾਤਾਰ ਆਏ ਦਿਨ ਦੂਸਰੇ ਦਿਨ ਬੋਲਦਾ ਸੀ। ਪਰ ਮੈਂ ਇਸ ਵੀਰ ਦੇ ਲਈ, ਪਾਰਸ ਭਗਤ ਦੇ ਲਈ ਪਰਸੋਂ ਰਾਤ ਨੂੰ, ਕਿਉਂਕਿ ਇਸ ਪਰਿਵਾਰ ਦੇ ਨਾਲ ਮੇਰਾ ਨਿੱਜੀ ਬਹੁਤ ਪਿਆਰ ਹੈ। ਇਸ ਪਰਿਵਾਰ ਦਾ ਜਿਹੜੀ ਇਹਨਾਂ ਦੀ ਭੂਆ ਹੈ ਸ਼ਕਤੀ ਭਗਤ ਜੀ, ਮੇਰਾ ਛੋਟਾ ਵੀਰ ਹੈ ਅਗਨੀਵੇਸ਼ ਭਗਤ ਇਸ ਪਰਿਵਾਰ ਦਾ ਮੈਂਬਰ ਹੈ। ਇਹ ਦੋਨੋਂ ਹੀ ਇਸ ਪਰਿਵਾਰ ਦੇ ਮੈਂਬਰ ਸੀ। ਇਹਨਾਂ ਦੀ ਭੂਆ ਮੇਰੀ, ਸਾਡੀ ਭੂਆ, ਜਦੋਂ ਮੈਨੂੰ 3 ਦਿਨ ਪਹਿਲੇ ਪਤਾ ਲੱਗਿਆ ਕਿ ਬੱਚੇ ਦੇ ਕੀ ਹਾਲਾਤ ਹੈ। ਇਹ ਬੱਚੇ ਨੂੰ ਮੈਂ ਬਚਪਨ ਤੋਂ ਜਾਣਦਾ। ਪਾਰਸ ਭਗਤ ਜਿਹੜਾ ਸਾਡੇ ਵਿੱਚ ਨਹੀਂ ਰਿਹਾ, ਉਸ ਬੱਚੇ ਦੀ 19-20 ਸਾਲ ਦੇ ਕਰੀਬ ਉਮਰ ਸੀ। ਉਸ ਬੱਚੇ ਦੀ ਮੈਂ ਹਿਸਟਰੀ ਦੱਸਣਾ ਚਾਹੁੰਦਾ ਸਾਰੇ ਮੀਡੀਆ ਦੇ ਮਾਧਿਅਮ ਦੇ ਨਾਲ ਕਿ ਉਹ ਬੱਚਾ ਨਾ ਕਦੀ ਨਸ਼ਾ ਕਰਦਾ ਸੀ। ਮਾਂ-ਬਾਪ ਨੇ ਉਹਨੂੰ 6 ਮਹੀਨੇ ਪਹਿਲੇ, 7 ਮਹੀਨੇ ਪਹਿਲੇ ਜਿੰਮ ਜਾਣ ਲਈ ਘਰੋਂ ਭੇਜਿਆ। ਉਹ ਨੌਕਰੀ ਕਰਦਾ ਸੀ ਤੇ ਨੌਕਰੀ ਦੇ ਵਿੱਚ ਜਿੰਮ ਜਾਣ ਲਈ ਚਾਲੂ ਕੀਤਾ, ਜਿੰਮ ਜਾਣ ਦੇ ਲਈ ਘਰੋਂ ਬਾਹਰ ਜਾਣਾ ਚਾਲੂ ਹੋ ਗਿਆ। ਇਹ ਘਰੋਂ ਬਾਹਰ ਜਿਹੜੀ ਸੁਸਾਇਟੀ ਇਸ ਮੁਹੱਲੇ ਦੀ ਹੈ, ਜਿਹੜੀ ਇਸ ਇਲਾਕੇ ਦੇ ਹੀ ਨਸ਼ਾ ਵੇਚਣ ਵਾਲੇ ਲੋਕ ਬੈਠੇ ਆ, ਉਹਨਾਂ ਨੇ ਇਸ ਬੱਚੇ ਨੂੰ ਆਪਣੀ ਚਪੇਟ 'ਚ ਲੈ ਲਿਆ। ਇਹ 6 ਮਹੀਨੇ ਪਹਿਲੇ ਜਿਹੜਾ ਬੱਚਾ ਨਸ਼ੇ ਨੂੰ ਹੱਥ ਨਹੀਂ ਲਾਉਂਦਾ ਸੀ, ਉਹ 6 ਮਹੀਨੇ ਦੇ ਵਿੱਚ ਜਿਹੜਾ ਇਹ ਘਾਤਕ ਨਸ਼ਾ ਲਿਆ, ਉਸ ਨਸ਼ੇ ਦੇ ਵਿੱਚ ਪੈਸਾ ਨਹੀਂ ਲੈ ਸਕਦਾ ਸੀ। ਉਸ ਨਸ਼ੇ ਤੋਂ ਬਾਅਦ ਇਸ ਬੱਚੇ ਨੇ ਡਰੱਗ ਨਹੀਂ ਲੈ ਸਕਦਾ ਸੀ, ਚਿੱਟਾ ਨਹੀਂ ਲੈ ਸਕਦਾ ਸੀ। ਉਹਨੇ ਜਿਹੜੀ ਨਸ਼ੇ ਦੀ ਗੋਲੀ ਹੁੰਦੀ ਹੈ, ਉਸ ਗੋਲੀ ਨੂੰ ਲੈ ਕੇ ਉਹਨੂੰ ਪੀਸ ਕੇ ਪਾਣੀ 'ਚ ਪਾ ਕੇ ਟੀਕੇ ਤੇ ਲਾਉਣਾ ਚਾਲੂ ਕਰਤਾ। ਹੁਣ ਸਸਤਾ ਨਸ਼ਾ, ਗੋਲੀ ਗਲੀ ਗਲੀ 'ਚ ਵਿਕ ਰਹੀ ਹੈ। ਨਸ਼ੇ ਦੇ ਉਸ ਚੱਕਰ ਦੇ ਵਿੱਚ ਬੱਚੇ ਦਾ ਸਾਰੇ ਜਿਹੜੇ ਸਰੀਰ ਦੇ ਅੰਗ ਹੈ, ਉਹ ਖਤਮ ਹੋ ਗਏ। ਪਰ ਪਿਛਲਾ ਪਰਿਵਾਰ, ਉਹਨਾਂ ਦੇ ਚਾਚਾ ਰਾਜਕੁਮਾਰ ਭਗਤ ਜੀ, ਸਾਰਾ ਟੱਬਰ ਆਪਣੀ ਮਿਹਨਤ ਦੇ ਪੈਸੇ, ਹਰ ਪਰਿਵਾਰ ਨੇ ਮਿਹਨਤ ਕੀਤੀ ਬੱਚਾ ਬਚ ਜਾਵੇ। ਆਪਣਾ ਅਗਨੀਵੇਸ਼ ਭਗਤ ਜੀ ਤੇ ਸ਼ਕਤੀ ਭਗਤ ਜਿਹੜੇ ਹੈਗੇ ਆ, ਇਹ ਪ੍ਰਯਾਗਰਾਜ ਦੇ ਵਿੱਚ ਸੀ ਪਰਸੋਂ। ਪਰਸੋਂ ਰਾਤ ਨੂੰ ਮੇਰੇ ਨਾਲ ਗੱਲ ਹੋਈ ਕਿ ਭਰਾ ਸੀਰੀਅਸ ਹੈ। ਇਹ ਰਾਤ ਹੀ ਟ੍ਰੇਨ 'ਚ ਬੈਠ ਗਿਆ, ਕੱਲ ਸਵੇਰੇ 4 ਵਜੇ ਪਹੁੰਚਿਆ। ਪਰ ਮੈਂ ਦੱਸਣਾ ਚਾਹੁੰਦਾ ਕਿ ਪੁਲਿਸ ਨੂੰ ਪਿਛਲੇ ਅੱਜ ਦਾ ਨਹੀਂ ਪਤਾ ਕਿ ਇਹ ਅੱਜ ਇਸ ਮਾਂ-ਬਾਪ ਦੇ ਮੈਂ ਧੰਨਵਾਦ ਕਰਦਾ ਇਸ ਪਰਿਵਾਰ ਦਾ ਕਿ ਬੱਚਾ ਚਲਾ ਗਿਆ। ਇਹ ਚਾਹੁੰਦੇ ਕਿਸੇ ਹੋਰ ਦਾ ਬੱਚਾ ਨਾ ਜਾਏ। ਪਾਰਸ ਤੇ ਬੈਠਾ ਅੱਜ, ਪਾਰਸ ਭਗਤ ਤੇ ਅੱਜ ਉਸ ਨੂੰ ਹੋਰ ਅਗਨੀ ਦੀ ਭੇਂਟ ਕਰ ਦਿਆਂਗੇ, ਹੋਰ ਅੱਜ ਨਹੀਂ ਕਰਦਾ ਕੱਲ ਕਰ ਦਿਆਂਗੇ ਜਦੋਂ। ਪਰ ਪੁਲਿਸ ਦੀ ਅੱਖਾਂ ਖੁੱਲ ਜਾਣ ਕਿ ਜਿਹੜੀ ਇਹ ਚੌਂਕੀ ਬਣਾਈ ਹੈ, ਇਹ ਚੌਂਕੀ ਬਣਾਉਣ 'ਚ ਸਾਡਾ ਹੀ ਪ੍ਰਯਾਸ ਸੀ। ਅਸੀਂ ਸੋਚਿਆ ਇਸ ਇਲਾਕੇ ਦੇ ਨਸ਼ੇ ਦਾ ਗੜ੍ਹ ਬਣ ਗਿਆ, ਪਰ ਅਸੀਂ ਚੌਂਕੀ ਬਣਾ ਕੇ ਉਹਨਾਂ ਲੋਕਾਂ ਨੂੰ ਬਾਰਡਰ ਦੇ ਦਿੱਤਾ। ਜਿਹੜੇ ਇਸ ਇਲਾਕੇ ਦੇ ਨਸ਼ਾ ਵੇਚਣ ਵਾਲੇ ਲੋਕ ਜਿਹੜੇ ਚੌਂਕੀਆਂ 'ਚ ਚਾਹਾਂ ਪੀਂਦੇ ਆ ਜਾ ਕੇ ਅੱਜ, ਉਹਨਾਂ ਨੂੰ ਤਿੰਨ ਟਾਈਮ ਚੌਂਕੀ ਵਾਲੇ ਪੁਲਿਸ ਵਾਲੇ ਹੀ ਨਸ਼ਾ ਵੇਚਣ ਨੂੰ ਚਾਹ ਪਿਲਾਉਂਦੇ ਆ। ਅੱਜ ਮੈਂ ਨਾਮ ਨਹੀਂ ਲੈ ਸਕਦਾ, ਕੱਲ ਨੂੰ ਕੋਈ ਲੀਡਰ ਨਾਮ ਨਹੀਂ ਲਏਗਾ, ਨਾ ਇਹ ਲੈ ਸਕਦੇ, ਆਪਣੇ ਬੱਚੇ ਥੋੜੀ ਮਰਵਾਣੇ ਆ। ਇਹ ਅਗਰ ਅੱਜ ਹਰ ਬੰਦੇ ਨੂੰ ਪਤਾ ਨਸ਼ਾ ਕਿਹੜਾ ਬੰਦਾ ਵੇਚ ਰਿਹਾ, ਪਰ ਬੰਦਾ ਆਪਣੇ ਮੂੰਹ 'ਚ ਨਾਮ ਇਸ ਕਰਕੇ ਨਹੀਂ ਲੈ ਰਿਹਾ ਕਿ ਇਹ ਲੋਕ ਲੇਬਰ ਕਲਾਸ ਦੇ ਲੋਕ ਆ, ਮਿਹਨਤ ਵਾਲੇ ਆ, ਆਪਣੇ ਗਲੇ ਨਹੀਂ ਕਟਵਾਣੇ, ਗੋਲੀਆਂ ਨਹੀਂ ਖਾਣੀਆਂ ਬਾਅਦ ਦੇ ਵਿੱਚੋਂ ਕਿ ਅਗਰ ਆਪਣੇ ਅੱਜ ਬੱਚੇ ਦੇ ਲਈ ਨਾਮ ਲੈਣਗੇ। ਇਹ ਪਾਰਸ ਭਗਤ ਲਈ ਅਸੀਂ ਇਸ ਕਰਕੇ ਬੈਠੇ ਆ ਕਿ ਕਿਸੇ ਹੋਰ ਦਾ ਬੱਚਾ ਨਾ ਜਾਏ। ਉਹ ਮਾਂ ਮੇਰੀ ਭੂਆ ਇਸ ਕਰਕੇ ਬੈਠੀ ਹੈ ਕਿ ਮੇਰਾ ਬੱਚਾ ਚਲਾ ਗਿਆ, ਉਸ ਮਾਂ ਦੇ ਸਿਰ ਦੇ ਉੱਤੇ ਘਰ ਵਾਲੇ ਦਾ ਸਾਇਆ ਵੀ ਨਹੀਂ ਹੈ, ਘਰ ਦੇ ਹਾਲਾਤ ਵੀ ਵਧੀਆ ਨਹੀਂ ਹੈ। ਇਹ ਉਹਦੇ ਤੋਂ ਵੱਡਾ ਭਰਾ ਹੈ, ਪਾਰਸ ਤੋਂ ਵੱਡਾ ਆ। ਪਰ ਇਸ ਕਰਕੇ ਪਰਿਵਾਰ ਨੇ ਇਹ ਹਿੰਮਤ ਦੱਸੀ ਹੈ ਕਿ ਜਲੰਧਰ ਵੈਸਟ, ਜਲੰਧਰ ਸ਼ਹਿਰ ਦੀ ਅੱਖਾਂ ਖੁੱਲ੍ਹ ਜਾਣ। ਜਿਹੜੀ ਪੁਲਿਸ ਰੋਜ਼ ਆਏ ਦਿਨ ਗਰੀਬ ਲੋਕਾਂ ਨੂੰ ਫੜ ਕੇ, ਰੇਹੜੀ ਵਾਲਿਆਂ ਨੂੰ ਫੜ ਕੇ ਪਰਚੇ ਪਾ ਦਿੰਦੀ ਹੈ। ਮੈਂ ਸਾਰੇ ਲੀਡਰ ਸਾਹਿਬ ਨੂੰ ਦੱਸਣਾ ਚਾਹੁੰਦਾ, ਇਹ ਬੇਟਾ ਪੰਕਜ, ਖੜਾ ਬੇਟਾ।
ਪੜ੍ਹਦਾ, ਸਟੱਡੀ ਕਰਦਾ।
ਸਟੱਡੀ ਕਰਦਾ ਹੈ। ਭਾਜੀ, ਇਹਨੇ 20 ਦਿਨ ਪਹਿਲੇ ਰੇਹੜੀ ਲਾਈ ਹੈ ਆਂਡਿਆਂ ਦੀ, ਪਹਿਲੇ ਦਿਨ ਰੇਹੜੀ ਲਾਈ ਕਿ ਮੈਂ ਪੜ੍ਹਾਈ ਦੇ ਲਈ ਪੈਸੇ ਇਕੱਠੇ ਕਰਨੇ ਆ। ਇਸ ਇਲਾਕੇ ਦਾ ਜਿਹੜਾ ਚੌਂਕੀ ਇੰਚਾਰਜ ਹੈ, ਆਂਡੇ ਵੇਚਣ ਦੀ ਪਹਿਲੇ ਦਿਨ ਰੇਹੜੀ ਲਾਈ, 20 ਦਿਨ ਪਹਿਲੇ, ਪਹਿਲੇ ਦਿਨ ਰੇਹੜੀ ਲਾਈ, ਇਹਨੂੰ ਚੱਕ ਕੇ ਲੈ ਕੇ ਚਲੇ ਗਏ। 5000 ਰੁਪਇਆ ਥਾਣੇ 'ਚ ਲਿਆ ਤੇ ਬੱਚੇ ਨੂੰ ਛੱਡਿਆ। ਇਹ ਬੱਚਾ ਪੜ੍ਹੇਗਾ? ਇਹ ਨਸ਼ਾ ਹੀ ਵੇਚੇਗਾ ਬਾਅਦ 'ਚੋਂ, ਨਸ਼ਾ ਹੀ ਕਰੇਗਾ? ਮੁਰਦਾਬਾਦ। ਇੱਕ ਪਹਿਲੇ ਦਿਨ ਰੇਹੜੀ ਲਗਾਈ, ਪਹਿਲੇ ਦਿਨ ਪੜ੍ਹਾਈ ਦੇ ਲਈ, ਇਸ ਬੱਚੇ ਨੇ ਰੇਹੜੀ ਲਾਈ ਪੜ੍ਹਾਈ ਦੇ ਲਈ। ਇਹ ਹਾਲਾਤ ਬਣੇ ਆ ਪੁਲਿਸ ਦੇ। ਇਸ ਕਰਕੇ ਇਹ ਜਿਹੜਾ ਗੈਂਗ ਬਣਿਆ ਪਿਆ ਨਸ਼ੇ ਦਾ, ਇਹ ਪੁਲਿਸ ਨੂੰ ਇੱਕ ਇੱਕ ਬੱਚੇ ਦਾ ਪਤਾ, ਨਸ਼ਾ ਵੇਚਦਾ ਕੌਣ ਹੈ। ਲੀਡਰਾਂ ਨੂੰ ਵੀ ਪਤਾ ਹੈ, ਸਾਨੂੰ ਵੀ ਪਤਾ, ਪਰ ਹਰ ਬੰਦਾ ਡਰਦਾ ਵਾ ਮੇਰਾ ਬੱਚਾ ਨਾ ਮਰ ਜਾਵੇ। ਮੀਡੀਆ ਨੂੰ ਵੀ ਪਤਾ ਹੈ। ਮੀਡੀਆ ਨਾਮ ਕਿਉਂ ਡਰ ਕੇ ਲਿਖਿਓ ਰਾ? ਕਿਉਂਕਿ ਉਹਨਾਂ ਦੇ ਗੈਂਗਸਟਰਾਂ ਦੇ ਲਈ ਲਿੰਕ ਜਿਹੜੇ ਬੜੇ ਵੱਡੇ ਵੱਡੇ ਆ, ਉਹਨਾਂ ਦੀ ਜਿਹੜੀ ਤਾਕਤ ਹੈ ਉਹ ਪੁਲਿਸ ਤੋਂ ਵੀ ਵੱਡੀ ਹੈ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਅਸੀਂ ਪਾਰਸ ਭਗਤ ਦਾ ਜਿੰਨਾ ਵੀ ਪਰਿਵਾਰ ਇੱਥੇ ਬੈਠਾ, ਅਸੀਂ ਪਰਿਵਾਰੀ ਤੌਰ ਤੇ ਬੈਠੇ ਆ। ਲੋਕਾਂ ਦੇ ਅੱਖਾਂ ਦੇ, ਲੋਕਾਂ ਦੇ ਜਿਹੜੇ ਚਿਰਾਗ ਹੈ ਉਹ ਨਾ ਬੁੱਝਣ, ਉਹਨਾਂ ਦੇ ਚਿਰਾਗ ਬਚਾ ਸਕੀਏ। ਇਹ ਜਿਹੜੀ ਬੇਨਤੀ ਹੈ, ਜਿਹੜੀ ਸੁੱਤੀ ਪਈ ਪੁਲਿਸ ਹੈ, ਸੁੱਤੀ ਪਈ ਸਰਕਾਰ ਹੈ, ਤੁਸੀਂ ਮੀਡੀਆ ਦੇ ਮਾਧਿਅਮ ਨਾਲ ਮੈਂ ਇਹੀ ਕਹਾਂਗਾ, ਇਹਨਾਂ ਨੂੰ ਜਗਾ ਦਿਓ, ਤੁਹਾਡਾ ਧੰਨਵਾਦ ਹੋਏਗਾ। ਪਾਰਸ ਭਗਤ ਦੁਨੀਆ ਤੋਂ ਚਲਾ ਗਿਆ, ਕਿਸੇ ਹੋਰ ਦਾ ਬੱਚਾ ਨਾ ਜਾਵੇ। ਮੈਂ ਇਸ ਪਰਿਵਾਰ ਵੱਲੋਂ ਇਹ ਬੇਨਤੀ ਕਰਦਾ, ਰਾਜਨੀਤੀ ਸਾਰੀ ਪਾਰਟੀਆਂ ਨੂੰ ਕਹਿਣਾ ਚਾਹੁੰਦਾ ਕਿ ਰਾਜਨੀਤੀ ਦਾ ਜੋ ਸਮੇਂ ਆਏਗਾ, ਉਦੋਂ ਰਾਜਨੀਤੀ ਕਰ ਲਾਂਗੇ। ਅੱਜ ਰਾਜਨੀਤੀ ਦਾ ਸਮੇਂ ਨਹੀਂ ਹੈ। ਅੱਜ ਪਾਰਸ ਭਗਤ ਦਾ ਜੇ ਪਰਿਵਾਰ ਅੱਗੇ ਆਇਆ, ਜਿਸ ਪਰਿਵਾਰ ਨੇ ਹਿੰਮਤ ਕੀਤੀ ਹੈ, ਇਸ ਪਰਿਵਾਰ ਦਾ ਹੌਸਲਾ ਵਧਾਓ, ਇਸ ਪਰਿਵਾਰ ਦੀ ਹਿੰਮਤ ਦਿਓ ਕਿ ਕਿਸੇ ਹੋਰ ਦਾ ਜਿਹੜਾ ਬੱਚਾ ਹੈ, ਉਹ ਇਸ ਦੁਨੀਆ ਤੋਂ ਨਾ ਜਾ ਸਕੇ।
ਹਾਂਜੀ, ਰਿੰਕੂ ਜੀ, ਜਿਹੜਾ ਅੱਜ ਧਰਨਾ ਲਗਾਇਆ ਗਿਆ ਹੈ, ਬੀਤੇ ਦਿਨ ਇੱਕ ਮੰਦਭਾਗੀ ਘਟਨਾ ਵੈਸਟ ਹਲਕੇ ਵਿੱਚ ਹੋਈ ਹੈ ਤੇ ਪੁਲਿਸ ਨਾਲ ਵੀ ਤੁਸੀਂ ਜਿਹੜੀ ਕਿ ਰਾਬਤਾ ਕੀ ਹੋਇਆ ਹੈ, ਕਿਉਂਕਿ ਤੁਸੀਂ ਧਰਨਾ ਲਗਾਇਆ ਤਾਂ ਕਿ ਪੁਲਿਸ ਜਦੋਂ ਤੱਕ ਕਾਰਵਾਈ ਨਹੀਂ ਕਰੇਗੀ ਤਦ ਤੱਕ ਸੰਸਕਾਰ ਨਹੀਂ ਹੋਏਗਾ।
ਦੇਖੋ, ਗੱਲ ਹੈ ਕਿ 20 ਸਾਲ ਦਾ ਨੌਜਵਾਨ ਜਿਹੜਾ ਕਿ ਰੋਹਨੀ ਕਲੋਨੀ ਬਸਤੀ ਪੀਰਦਾਦ ਦੇ ਇਲਾਕੇ ਦੇ ਵਿੱਚ ਰਹਿੰਦਾ ਹੈ, ਪਾਰਸ ਭਗਤ ਜਿਹਦਾ ਨਾਮ ਹੈ, ਔਰ ਨਸ਼ੇ ਦੇ ਕਰਕੇ ਉਹਦੇ ਸਾਰੇ ਆਰਗਨ ਆ ਜਿਹੜੇ ਫੇਲ ਹੋਏ ਆ। ਸੋ ਇਹ ਕੋਈ ਪਹਿਲੀ ਘਟਨਾ ਨਹੀਂ ਹੈ। ਅੱਜ ਅਸੀਂ ਸਾਰੇ ਜਿਹੜੇ ਲੋਕ ਇੱਥੇ ਬੈਠੇ ਆ, ਇਹ ਪੰਜਵੀਂ ਸੱਤਵੀਂ ਵਾਰਦਾਤ ਹੈ ਜਿਹੜੀ ਨੌਜਵਾਨ ਦੀ ਜਿਹੜੀ ਮੌਤ ਹੈ, ਉਹ ਵੈਸਟ ਹਲਕੇ ਦੇ ਵਿੱਚ ਹੋਈ ਹੈ। ਵੈਸੇ ਤਾਂ ਨਸ਼ਾ ਸਾਰੇ ਪੰਜਾਬ ਦੇ ਵਿੱਚ ਹੈ ਜਿਹੜਾ ਹੱਦੋਂ ਵੱਧ ਵਿਕ ਰਿਹਾ, ਜਲੰਧਰ ਦੇ ਵਿੱਚ ਨਸ਼ਾ ਹੱਦੋਂ ਵੱਧ ਵਿਕ ਰਿਹਾ, ਪਰ ਵੈਸਟ ਹਲਕੇ ਦੇ ਵਿੱਚ ਕਿਉਂਕਿ ਇੱਥੇ ਬਾਈ ਇਲੈਕਸ਼ਨ ਹੋ ਕੇ ਹਟਿਆ, ਸਰਕਾਰ ਜਿਹੜੀ ਹੈ ਘਰ ਘਰ ਇੱਥੇ ਬੈਠੀ ਸੀ, ਹਰ ਘਰ 'ਚ ਮੁੱਖ ਮੰਤਰੀ ਸਾਹਿਬ ਔਰ ਉਹਨਾਂ ਦੀ ਧਰਮ ਪਤਨੀ ਔਰ ਉਹਨਾਂ ਦਾ ਸਾਰਾ ਪਰਿਵਾਰ ਹੈ ਜਿਹੜਾ ਲੋਕਾਂ ਦੇ ਨਾਲ ਉਹਨਾਂ ਨੇ ਵਾਅਦੇ ਕੀਤੇ ਸੀ ਕਿ ਵੈਸਟ ਹਲਕੇ ਦੇ ਵਿੱਚ ਨਸ਼ਾ ਜਿਹੜਾ ਉਹ ਬਿਲਕੁਲ ਖਤਮ ਕਰ ਦਿੱਤਾ ਜਾਏਗਾ, ਨਸ਼ੇ ਦਾ ਕੋਈ ਵੀ ਨਾਮੋ ਨਿਸ਼ਾਨ ਨਹੀਂ ਰਹੇਗਾ। ਇਸ ਕਰਕੇ ਲੋਕਾਂ ਨੇ 37,500 ਵੋਟ ਦੇ ਨਾਲ ਸਰਕਾਰ ਨੂੰ ਜਿਹੜਾ ਸਮਰਥਨ ਦਿੱਤਾ ਸੀ ਔਰ ਇੰਨੀ ਵੋਟ ਦੇ ਨਾਲ ਇੱਥੋਂ ਜਿੱਤ ਹੋਈ ਸੀ। ਸੋ ਅੱਜ ਚਾਹੇ ਉਹ ਭਾਰਗੋ ਕੈਂਪ ਦਾ ਏਰੀਆ, ਚਾਹੇ ਬਸਤੀ ਦਾਨਿਸ਼ਮੰਦਾਂ ਦਾ, ਬਸਤੀ ਬਾਵਾ ਖੇਲ, ਬਸਤੀਆਂ ਦਾ, ਬਸਤੀ ਗੁਜਾਂ, ਇੱਥੇ ਪਿਛਲੇ ਦਿਨਾਂ ਦੇ ਵਿੱਚ ਨੌਜਵਾਨਾਂ ਦੀਆਂ ਮੌਤਾਂ ਹੋਈਆਂ ਨਸ਼ੇ ਦੇ ਕਰਕੇ। ਔਰ ਜਿਹੜਾ ਪਾਰਸ ਭਗਤ ਨੌਜਵਾਨ, ਜਿਹੜਾ ਕਰੀਬ 20 ਸਾਲ ਦਾ ਜਿਹੜਾ ਲੜਕਾ ਹੈ, ਅੱਜ ਉਹਦੇ ਉੱਤੇ ਉਹਦੇ ਪਰਿਵਾਰ ਦੀਆਂ ਆਸਾਂ ਸਨ, ਉਹਨੇ ਆਪਣੇ ਪਰਿਵਾਰ ਨੂੰ ਅੱਗੇ ਲੈ ਕੇ ਜਾਣਾ ਸੀ। ਤਾਂ ਸਰਕਾਰ ਦੀ ਅਣਗਹਿਲੀ, ਸਿਸਟਮ ਦਾ ਫੇਲਿਅਰ, ਜਿਹਦੇ ਕਰਕੇ ਜਿਹੜਾ ਨਸ਼ਾ ਅੱਜ ਧੜਾ ਧੜ ਜਿਹੜਾ ਵੈਸਟ ਹਲਕੇ ਦੇ ਵਿੱਚ ਵਿਕ ਰਿਹਾ, ਗਲੀ ਗਲੀ ਵਿਕ ਰਿਹਾ। ਸੋ ਅੱਜ ਰੋਸ ਸਵਰੂਪ, ਤਾਂ ਕਿ ਸਰਕਾਰ ਦੀਆਂ ਅੱਖਾਂ ਖੁੱਲ੍ਹਣ, ਪ੍ਰਸ਼ਾਸਨ ਦੀਆਂ, ਪੁਲਿਸ ਦੀਆਂ ਅੱਖਾਂ ਖੁੱਲ੍ਹਣ, ਇਸ ਕਰਕੇ ਅਸੀਂ ਸਾਰੇ ਜਿਹੜੇ ਆ ਇੱਥੇ ਧਰਨੇ ਦੇ ਉੱਤੇ ਇਸ ਕਰਕੇ ਬੈਠੇ ਆ ਕਿ ਲੋਕਾਂ ਨੂੰ ਜਾਗਰੂਕ ਹੋਣਾ ਪਏਗਾ। ਜਿਸ ਜਿਸ ਇਲਾਕੇ ਦੇ ਵਿੱਚ ਨਸ਼ਾ ਵਿਕ ਰਿਹਾ, ਜਿਨ੍ਹਾਂ ਪਰਿਵਾਰਾਂ ਦੇ ਨੌਜਵਾਨ ਨਸ਼ੇ ਦੇ ਵਿੱਚ ਲਿਪਤ ਹੈ, ਉਹਨਾਂ ਨੂੰ ਅੱਗੇ ਆ ਕੇ ਗੱਲ ਕਰਨੀ ਪਏਗੀ। ਅੱਜ ਵੱਡਾ ਸਵਾਲ ਹੈ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਉੱਤੇ ਖੜਾ ਹੁੰਦਾ। ਸੋ ਸਾਰੀ ਜਿੰਨੀ ਵੀ ਸੀਨੀਅਰ ਜਿਹੜੀ ਹੈ ਆਫੀਸਰ ਲੌਬੀ ਹੈ, ਹਮੇਸ਼ਾ ਮੈਂ ਇਹਨਾਂ ਦੇ ਦੇਖਦਾ ਕਿ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੇ ਕਹਿੰਦੇ ਆ ਕਿ ਇੰਨੇ ਨਸ਼ਾ ਦੇ ਸੁਦਾਗਰ ਫੜ ਲਏ, ਇੰਨੇ ਬੰਦੇ ਜੇਲ੍ਹਾਂ ਦੇ ਵਿੱਚ ਦੇ ਦਿੱਤੇ, ਪਰ ਅਗਰ ਇੰਨੇ ਬੰਦੇ ਫੜੇ ਆ ਤਾਂ ਫਿਰ ਨਸ਼ਾ ਕਿਉਂ ਨਹੀਂ ਘੱਟ ਹੋ ਰਿਹਾ? ਇਹ ਸਿਰਫ ਤਾਂ ਸਿਰਫ ਜਿਹੜਾ ਲੋਕਾਂ ਦਾ ਆਈ ਵਾਸ਼ ਕਰਨ ਲਈ ਇਹ ਪ੍ਰੈਸ ਕਾਨਫਰੰਸਾਂ ਹੈ ਜਿਹੜੀਆਂ ਕੀਤੀਆਂ ਜਾਂਦੀਆਂ, ਜਦ ਕਿ ਗਰਾਊਂਡ ਜ਼ੀਰੋ ਦੇ ਉੱਤੇ ਇਹ ਰਿਐਲਿਟੀ ਹੈ ਕਿ ਲਗਾਤਾਰ ਜਿਹੜਾ ਨਸ਼ਾ ਦਿਨ ਪ੍ਰਤੀ ਦਿਨ ਵੱਧ ਰਿਹਾ ਔਰ ਇਹੋ ਜਿਹੇ ਮਾੜੇ ਨਸ਼ੇ ਆ ਜਿਹੜੇ ਅੱਜ ਮਾਰਕੀਟ ਦੇ ਵਿੱਚ ਵਿਕ ਰਹੇ ਆ, ਜਿਹਨੂੰ ਕਰਨ ਦੇ ਨਾਲ ਸਾਲ ਦੇ ਵਿੱਚ ਹੀ ਜਿਹੜਾ ਉਹ ਨੌਜਵਾਨ ਹੈ ਉਹਦੀ ਮੌਤ ਹੋ ਰਹੀ ਹੈ। ਸੋ ਅੱਜ ਉਹਦੇ ਪ੍ਰੋਟੈਸਟ ਸਵਰੂਪ ਸਾਰੇ ਇਲਾਕੇ ਦੇ ਲੋਕ ਆ ਜਿਹੜੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਇਕੱਠੇ ਹੋਏ ਆ। ਔਰ ਸਾਰਿਆਂ ਨੂੰ ਮੈਂ ਅਪੀਲ ਵੀ ਕਰਨਾ ਚਾਹੁੰਦਾ ਕਿ ਇਹ ਜਿਹੜੇ ਲੋਕ ਬੈਠੇ ਆ, ਇਹ ਇਸ ਕਰਕੇ ਬੈਠੇ ਆ ਕਿ ਪੁਲਿਸ ਹੈ ਜਿਹੜੀ, ਪ੍ਰਸ਼ਾਸਨ ਹੈ, ਆਪਣੀ ਕੁੰਭਕਰਨੀ ਨੀਂਦ ਤੋਂ ਜਾਗੇ। ਔਰ ਮੈਂ ਪੁਲਿਸ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ ਕਿ ਸਰਕਾਰ ਦਾ ਹੁਕਮ ਵਜਾਣਾ ਜਿਹੜਾ ਇਹ ਬੰਦ ਕਰ ਦਿਓ, ਲੋਕਾਂ ਦੀ ਸਾਰ ਲਵੋ, ਲੋਕ ਕਿੱਥੇ ਖੜ੍ਹੇ ਆ। ਅੱਜ ਕ੍ਰਾਈਮ ਦਾ ਦੇਖੋ ਤੁਸੀਂ ਕਿੰਨਾ ਜਿਹੜਾ ਵਧਿਆ ਹੋਇਆ, ਗਲੀ ਗਲੀ ਜਿਹੜੀਆਂ ਖੋਹਾਂ ਲੁੱਟਾਂ ਹੋ ਰਹੀਆਂ, ਇਹ ਸਾਰੀ ਜਿਹੜੀ ਜੜ੍ਹ ਨਸ਼ੇ ਕਰਕੇ ਆ। ਸੋ ਇਸ ਕਰਕੇ ਅੱਜ ਸਾਰੇ ਸਾਥੀ ਇੱਥੇ ਇਕੱਠੇ ਹੋਏ ਆ।
ਜਿਸ ਤਰ੍ਹਾਂ ਤੁਸੀਂ ਪੁਲਿਸ ਦੀ ਗੱਲ ਕੀਤੀ ਹੈ, ਬਸਤੀ ਬਾਵਾ ਖੇਲ ਦੇ ਅਧੀਨ ਜਿਹੜੀ ਚੌਂਕੀ ਦਾ ਨਿਰਮਾਣ ਕੀਤਾ ਗਿਆ ਸੀ ਤਾਂ ਕਿ ਇਹਨਾਂ ਦੇ ਉੱਤੇ ਕੋਈ ਠੱਲ੍ਹ ਪਾਈ ਜਾ ਸਕੇ, ਲੇਕਿਨ ਸਵਾਲ ਉਹ ਉੱਥੇ ਦੇ ਉੱਥੇ ਹੀ ਉਹੀ ਸਟੈਂਡ ਹੈਗੇ।
ਦੇਖੋ, ਪੁਲਿਸ ਤਾਂ ਸਰਕਾਰ ਦਾ ਹੁਕਮ ਬਜਾਣ ਲੱਗੀ ਹੈ, ਉਹਨਾਂ ਨੂੰ ਤਾਂ ਜੋ ਸਰਕਾਰ ਵੱਲੋਂ ਇਸ਼ਾਰਾ ਆਂਦਾ ਉਹ ਕੰਮ ਕਰਨ ਤੇ ਪੁਲਿਸ ਲੱਗੀ ਹੈ। ਲੋਕਾਂ ਦੀ ਸਾਰ ਲੈਣਾ ਅੱਜ ਮੈਂ ਸਮਝਦਾ ਕਿ ਪੁਲਿਸ ਨੇ ਬੰਦ ਕਰ ਦਿੱਤਾ ਹੈ। ਇਸੇ ਕਰਕੇ ਇਦਾਂ ਦੀਆਂ ਜਿਹੜੀਆਂ ਘਟਨਾਵਾਂ ਉਹਨਾਂ ਦੇ ਵਿੱਚ ਵਾਧਾ ਹੋ ਰਿਹਾ।
ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਔਰ ਇਸ ਏਰੀਏ ਨੂੰ ਸਪੈਸ਼ਲ ਫੋਕਸ ਕਰਕੇ ਅਸੀਂ ਹਰ ਤਰ੍ਹਾਂ ਦੀ ਨਾਕਾਬੰਦੀ ਕਰਕੇ ਔਰ ਕੁਝ ਦਿਨਾਂ ਦੇ ਵਿੱਚ ਜਿਹੜਾ ਹੈਗਾ ਕੋਈ ਜੇ ਕੋਈ ਮਾੜੇ ਅਨਸਰ ਇੱਥੇ ਘੁੰਮਦੇ ਆ ਜਾਂ ਕੋਈ ਕਰਦੇ ਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਕੇ ਉਹਨਾਂ ਦੇ ਖਿਲਾਫ ਪਰਚੇ ਦਰਜ ਕੀਤੇ ਜਾਣਗੇ।
ਸਰ, ਅੱਜ ਪੁਲਿਸ ਅੱਜ ਸਾਹਮਣੇ ਪ੍ਰਸ਼ਾਸਨ ਜਿਹੜਾ ਪਰਿਵਾਰ ਬੜਾ ਦੁਖੀ ਪਰਿਵਾਰ ਸਾਹਮਣੇ ਬੈਠਾ, ਪੁਲਿਸ ਨੂੰ ਪੁੱਛਿਆ ਗਿਆ ਤੁਹਾਡੇ ਬਾਰੇ, ਕਹਿੰਦੇ ਸਾਡੇ ਕੋਲ ਕੰਪਲੇਂਟ ਨਹੀਂ ਹੈ, ਕੰਪਲੇਂਟ ਆਏਗੀ ਤਾਂ ਫਿਰ ਕੰਮ ਕਰਾਂਗੇ।
ਭਾਜੀ, ਇੱਥੇ ਕਿੱਥੇ ਕਰਾਂਗਾ ਮੈਂ? ਆਹ ਦੇਖੋ, ਦੇਖੋ, ਮੈਂ ਉਹਦਾ ਅੱਗੇ ਫੋਨ ਆ ਮੁੰਡੇ ਦਾ, ਦੇਖੋ ਉਹਦਾ ਫੋਨ ਆ, ਮੈਂ ਕਿੱਦਾਂ ਕਰਾਂਗਾ?
ਕੋਈ ਨਹੀਂ ਜੀ, ਅਸੀਂ ਇਹਨਾਂ ਨੂੰ ਖੁਦ ਮਿਲ ਲਿਆ।
ਸਾਹਮਣੇ ਪਰਿਵਾਰ ਬੈਠਾ
ਅਗਰ ਕੋਈ ਇਹਨਾਂ ਦੀ ਹੋਈ ਤੇ ਅਸੀਂ ਇਹਨਾਂ ਨਾਲ ਮਿਲ ਕੇ ਸਾਰਾ ਕੁਝ ਇਹ ਮਸਲਾ ਹੱਲ ਹੋਏਗਾ।
ਪਰਿਵਾਰ ਦਾ ਆਰੋਪ ਹੈ ਕਿ ਨੈਚੁਰਲ ਡੈਥ ਘੋਸ਼ਿਤ ਕਰਨ ਦੀ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ।
ਔਰ ਨਹੀਂ, ਨੈਚੁਰਲ ਡੈਥ ਪੁਲਿਸ ਨਹੀਂ ਕਰਦੀ, ਇਹ ਡਾਕਟਰ ਹੀ ਕਰਦੇ ਹੁੰਦੇ। ਤੁਹਾਨੂੰ ਇਸ ਗੱਲ ਦਾ ਤੁਹਾਨੂੰ ਮੈਂ ਕਲੀਅਰ ਕਰ ਦਵਾਂ ਕਿ ਜਦੋਂ ਬੰਦਾ ਦਾਖਲ ਹੋਇਆ, ਉਸ ਟਾਈਮ ਦਾਖਲ ਹੋਣ ਤੋਂ ਬਾਅਦ ਇਹਨਾਂ ਨੂੰ ਦੱਸਣਾ ਚਾਹੀਦਾ ਸੀ ਵੀ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆ।
ਤੇ ਪਰਿਵਾਰ ਦਾ ਆਰੋਪ ਹੈ ਜੀ। ਜੀ।
ਉਹ ਡੈਥ ਹੋਈ, ਉਦੋਂ ਪੁਲਿਸ ਨੂੰ ਪਤਾ ਲੱਗਾ। ਔਰ ਇਹਦੇ ਸੰਬੰਧ ਚ ਅਜੇ ਇਹਨਾਂ ਨੇ ਕਿਹੜੀ ਕੋਈ ਕਿਸੇ ਦੇ ਬਾਈ ਨੇਮ ਕੋਈ ਸ਼ਿਕਾਇਤ ਕੀਤੀ ਹੈ ਜੀ, ਫਲਾਣੇ ਬੰਦੇ ਨੇ ਆਹ ਕੀਤਾ ਸਾਨੂੰ, ਠੀਕ ਆ। ਉਹਦੇ ਵਿੱਚ ਅਸੀਂ ਜਿਹੜਾ ਹੈਗਾ ਜੋ ਸਾਨੂੰ ਇੱਥੋਂ ਲੋਕਾਂ ਦੀਆਂ ਇਨਪੁਟਸ ਆਈਆਂ ਵੀ ਇੱਥੇ ਕੋਈ ਮਾੜੇ ਅਨਸਰ ਹੈ, ਔਰ ਉਹਦੇ ਬਾਰੇ ਅਸੀਂ ਆਪਣਾ ਪੁਲਿਸ ਦੇ ਤਰੀਕੇ ਨਾਲ ਸਾਰੀ ਕਾਰਵਾਈ ਕਰਾਂਗੇ।
ਸਰ, ਚੌਂਕੀ ਇੰਚਾਰਜ ਉੱਤੇ ਇਲਜ਼ਾਮ ਲਾਏ ਜਾ ਰਹੇ ਪੈਸੇ ਲੈਣ ਦੇ, ਨਸ਼ਾ ਵਿਕਾਉਣ ਦੇ, ਕੀ ਕਾਰਵਾਈ ਕੀਤੀ ਜਾਵੇਗੀ ਉਸ ਤੇ?
ਉਹ ਵੀ ਵੈਰੀਫਾਈ ਕੀਤੇ ਜਾਣਗੇ ਜੀ। ਇਲਜ਼ਾਮ ਜਿਹੜੇ ਕੋਈ ਲੱਗੇ ਆ, ਉਹਨਾਂ ਦੇ ਬਾਰੇ ਪੂਰੀ ਗੰਭੀਰਤਾ ਨਾਲ ਧਿਆਨ ਨਾਲ ਉਹਨੂੰ ਸੁਣਿਆ ਜਾਊਗਾ ਔਰ ਕਾਰਵਾਈ ਵੀ ਕੀਤੀ ਜਾਊਗੀ।
ਸਰ, ਉਸ ਜਗ੍ਹਾ ਤੇ
ਤੇ ਉਹ ਇੱਕ ਸਰ ਹੁਣ ਮੰਗ ਕੀਤੀ ਗਈ ਹੈ ਚੌਂਕੀ ਇੰਚਾਰਜ ਨੂੰ ਚੇਂਜ ਕਰਨ ਦੀ ਕਿ
ਉਹਦੇ ਵਿੱਚ ਠੀਕ ਹੈ ਜੀ, ਜੇ ਉਹਦੇ ਵਿੱਚ ਜਿੱਦਾਂ ਦਾ ਵੀ ਉਹ ਕਸੂਰਵਾਰ ਪਾਇਆ ਔਰ ਉਹਦੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਖੁਦ ਇਹਨੂੰ ਮੋਨੀਟਰ ਕਰਾਂਗੇ।
ਜਿਹੜੇ ਤੁਹਾਨੂੰ ਲਾਈਵ ਹੋ ਕੇ ਤੁਹਾਨੂੰ ਸਾਹਮਣੇ ਦੱਸਿਆ, ਕਿਸੇ ਨੇ 40,000 ਕਿਹਾ, ਕਿਸੇ ਨੇ ਕੁਛ ਕਿਹਾ, ਇੱਕ ਬੱਚੇ ਨੂੰ ਕਿਹਾ ਪੜ੍ਹਾਈ ਵਾਸਤੇ ਉਹਦੇ ਕੋਲ 5000 ਲਿਆ, ਤੁਹਾਨੂੰ ਕੱਲ੍ਹ ਸਾਹਮਣੇ ਦੇਖਿਆ।
ਦੇਖੋ, ਇਹ ਜਿਹੜੀ ਕੋਈ ਰਿਸ਼ਵਤ ਦੇ ਐਲੀਗੇਸ਼ਨ ਹੈ ਬੜੇ ਗੰਭੀਰ ਆ, ਔਰ ਜੇ ਕੋਈ ਇਸ ਤਰ੍ਹਾਂ ਦੀ ਕਿਸੇ ਕੋਲ ਹੋਏਗੀ ਤੇ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਸਰ, ਉਸ ਜਗ੍ਹਾ ਦੇ ਉੱਤੇ ਜਿੱਥੇ ਨਸ਼ਾ ਕੀਤਾ ਜਾਂਦਾ ਹੈ,
ਸਰ ਜਿਹੜਾ ਹਾਂ ਸਰ, ਹਮੇਸ਼ਾ ਦੇਖਿਆ ਜਾਂਦਾ ਕਿ ਛੋਟੇ ਤਸਕਰਾਂ ਤੇ ਕਾਰਵਾਈ ਹੋ ਜਾਂਦੀ, ਜਿਹੜੇ ਉੱਪਰਲੇ ਹੁੰਦੇ ਆ ਉਹਨਾਂ ਉਹ ਕਦੀ ਮਤਲਬ ਕਾਬੂ ਨਹੀਂ ਆਉਂਦੇ।
ਨਹੀਂ, ਇਹ ਬਿਲਕੁਲ ਨਹੀਂ ਇਸ ਤਰ੍ਹਾਂ ਹੁੰਦਾ। ਉਹ ਕਈ ਵਾਰੀ ਕੋਈ ਹੁੰਦਾ ਵੀ ਜਿਹੜਾ ਹੁਣ ਛੋਟਾ ਫੜਿਆ ਗਿਆ ਉਹਨੂੰ ਕਿੱਦਾਂ ਛੱਡ ਦਈਏ, ਉੱਤੇ ਵੀ ਤਾਂ ਕਾਰਵਾਈ ਹੋਣੀ ਆ।
ਹੁਣ ਜਿਹੜੇ ਤਿੰਨ ਬੰਦੇ ਰਾਉਂਡ ਅਪ ਕੀਤੇ ਆ, ਉਹ ਤਸਕਰ ਨੇ ਜਾਂ ਲੁੱਟਖੋ ਵਾਲੇ ਨੇ?
ਸਰ, ਜਿਸ ਜਗ੍ਹਾ ਦੇ ਉੱਤੇ ਨਸ਼ਾ ਕਰਦੇ ਨੇ, ਉਹ ਚੰਦ ਜਾਂ ਕਦਮਾਂ ਦੀ ਦੂਰੀ ਤੇ ਦੱਸੀ ਜਾ ਰਹੀ, ਉੱਥੇ ਕੋਈ ਕਾਰਵਾਈ ਕੀਤੀ ਜਾਏਗੀ?
ਇਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ ਜੀ, ਉਹ ਕਰਕੇ ਤੁਹਾਨੂੰ ਸਾਰਿਆਂ ਨੂੰ ਮੀਡੀਆ ਨੂੰ ਦੱਸ ਦਿਆਂਗੇ।
ਡੀਸੀਪੀ ਸਾਹਿਬ, ਜਿਹੜਾ
ਠੀਕ ਹੈ, ਮਿਹਰਬਾਨੀ, thank you.
ਬੰਦੇ ਕਦੋਂ ਤੱਕ ਫੜੇ ਜਾਣਗੇ?
ਅੱਜ ਧਰਨਾ ਲੱਗਾ ਏ, ਇਹਦੇ ਬਾਰੇ ਮਾੜਾ ਜਿਹਾ ਵਿਵਰਨ ਤੇ।